ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਬਿਕਰਮ ਮਜੀਠੀਆ ਦਾ ਵਿਜੀਲੈਂਸ ਨੇ ਇੱਕ ਹਫ਼ਤੇ ਦਾ ਰਿਮਾਂਡ ਜਿਹੜਾ ਉਹ ਹਾਸਲ ਕਰ ਲਿਆ, ਪਰ ਇਹ ਤੋਂ ਜ਼ਿਆਦਾ ਜਿਹੜੀ ਪ੍ਰੈਸ ਕਾਨਫਰੰਸ ਅਹਿਮੀਅਤ ਰੱਖਦੀ ਹੈ, ਉਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਉਹ ਤਾਂ ਕਹਿੰਦੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ, ਹੋਰ ਕਈ ਵੱਡੀਆਂ ਮੱਛੀਆਂ ਜਿਹੜੀਆਂ ਉਹ ਵੀ ਅਸੀਂ ਫੜ ਲੈਣੀਆਂ, ਕਿਉਂਕਿ ਕਹਿੰਦੇ ਵੀ ਲੋਕ ਸਾਨੂੰ ਕਹਿੰਦੇ ਸੀਗੇ ਵੀ ਤੁਸੀਂ ਛੋਟੇ-ਛੋਟੇ ਜਿਹੜੇ ਇਹ ਤਸਕਰ ਆ ਉਹਨਾਂ ਨੂੰ ਤਾਂ ਫੜੀ ਜਾਂਦੇ ਹੋ, ਇਹਨਾਂ ਦੇ ਜਿਹੜੇ ਆਕਾ ਉਹਨਾਂ ਦੇ ਹੱਥ ਕਦੋਂ ਪਾਓਗੇ? ਤੇ ਕਹਿੰਦੇ ਜੇ ਹੁਣ ਹੱਥ ਪਾ ਲਿਆ ਤੇ ਇਹ ਸਾਰੇ ਜਾਣੇ ਇਕੱਠੇ ਹੋ ਗਏ ਆ। ਡੱਲਾ ਜੀ, ਅੱਜ ਅਦਾਲਤ ਦੇ ਵਿੱਚ ਕੀ ਹੋਇਆ ਤਾਂ ਹੋਰ ਵੱਡੇ ਕਿਹੜੇ ਨਾਮ ਆ ਜਿਹੜੇ ਮੁੱਖ ਮੰਤਰੀ ਮਾਨ ਨੇ ਸੰਕੇਤਕ ਕਿਹਾ ਵੀ ਵੱਡੀਆਂ ਮੱਛੀਆਂ ਵੀ ਛੇਤੀ ਜਿਹੜੀਆਂ ਉਹ ਜਾਲ ਦੇ ਵਿੱਚ ਆਉਣਗੀਆਂ? ਮਾਮਲਾ ਜਿਹੜਾ ਇਹ ਨਰੋਲ ਸਿਆਸੀ ਹੋ ਗਿਆ, ਬਿਲਕੁਲ ਸਿਆਸੀ ਹੋ ਗਿਆ, ਸਿਆਸਤ ਹੈ ਇਹਦੇ ਵਿੱਚ, ਮਾਫ ਕਰਨਾ ਮੈਂ ਨਰੋਲ ਸ਼ਬਦ ਵਰਤ ਗਿਆ, ਇਹ ਪੂਰਾ ਸਿਆਸੀ ਮਾਮਲਾ ਬਣ ਗਿਆ। ਤੇ ਜਰਾ ਖੁੱਲ ਕੇ ਦੱਸੋ ਵੀ ਹੋਰ ਕਿਹੜੇ ਨਾਮ ਹੈ ਮੁੱਖ ਮੰਤਰੀ ਮਾਨ ਦੀ ਕਾਨਫਰੰਸ, akali dal ਦੀ ਕਾਨਫਰੰਸ ਤੇ 7 ਦਿਨ ਦਾ ਰਿਮਾਂਡ।
ਦੇਖੋ, ਇਹਨੂੰ ਅਸੀਂ ਤਕਨੀਕੀ ਤੌਰ ਤੇ ਸਮਝੀਏ ਕਿ bhagwant mann ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ, shiromani akali dal ਨੇ ਵੀ ਪ੍ਰੈਸ ਕਾਨਫਰੰਸ ਕੀਤੀ ਔਰ ਕਿਤੇ ਵੀ ਇਹ ਜ਼ਿਕਰ ਨਹੀਂ ਹੈ FIR ਦੇ ਵਿੱਚ ਕਿ ਜਿਹੜਾ ਇਹ ਪੈਸਾ ਹੈ, ਜਿਹੜੇ ਇਲਜ਼ਾਮ ਬਿਕਰਮ ਮਜੀਠੀਏ ਤੇ ਲਾਏ ਜਾ ਰਹੇ ਨੇ, ਭਾਵੇਂ 500 ਕਰੋੜ ਤੋਂ ਜ਼ਿਆਦਾ ਦੇ ਇਲਜ਼ਾਮ ਨੇ, ਇਹ akali dal ਵਾਲੇ ਆਪ ਹੀ ਅੱਜ ਮਹੇਸ਼ਿੰਦਰ ਗਰੇਵਾਲ ਹੀ ਦੱਸ ਰਹੇ ਸੀ ਵੀ 540 ਕਰੋੜ ਦਾ ਕੋਈ ਸਬੂਤ FIR 'ਚ ਜ਼ਿਕਰ ਨਹੀਂ।
ਮੈਂ ਕਹਿੰਦਾ ਵੱਡੀ ਮੱਛੀ ਕੱਢੋ ਤਾਂ ਸਹੀ ਨਾ ਕੁਛ। ਵੱਡੀ ਮੱਛੀ ਕਹਿਣ ਨਾਲ ਮੱਛੀ ਹੋ ਗਈ ਯਾਰ? ਤੁਸੀਂ ਪੰਜ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਹਿੰਦੇ ਹੋ 540 ਕਰੋੜ ਮਹੇਸ਼ਿੰਦਰ ਸਿੰਘ ਖਾ ਗਿਆ, ਕੋਈ ਬੋਲੇ ਤਾਂ ਸਹੀ ਪਿਓ ਦਾ ਪੁੱਤ ਕਿ ਮੈਂ ਦਿੱਤਾ। ਆ FIR 'ਚ ਮੈਨੂੰ ਦੱਸੋ ਕਿ ਜਿਹੜੀ 540 ਕਰੋੜ ਦੀ ਇਹ ਕਰਪਸ਼ਨ ਕਹਿੰਦੇ ਆ, ਕਿ ਕਿਹਦੇ ਨਾਂ ਤੇ ਲਿਖਦੇ ਆ, ਕਿ ਕਿਹਨੇ ਦਿੱਤੇ ਪੈਸੇ? ਇਹ ਕਿਸੇ ਨੇ ਦਿੱਤੇ ਤਾਂ ਹੀ ਕਰਪਸ਼ਨ ਬਣੀ ਨਾ। ਦਿਖਾਉਣ ਕੀ ਡਾਕੂਮੈਂਟ ਹੈ ਐਫੀਡੇਵਿਟ 'ਚ, ਇਹਦੇ 'ਚ, FIR 'ਚ।
ਅੱਜ ਸਰਕਾਰੀ
ਮੈਂ ਇੱਕ ਸੈਕਿੰਡ, ਮੈਨੂੰ ਦੱਸੋ, ਤੁਹਾਡੀ ਗੱਲ ਦਾ ਜਵਾਬ ਦੇਣਾ। ਵੱਡੀ ਮੱਛੀ ਕਿਵੇਂ ਹੋ ਗਈ? ਵੱਡੀ ਮੈਂ ਵੀ ਬਣ ਗਿਆ ਜਿਹਦੇ ਕੋਲ ਕਾਰ ਵੀ ਨਹੀਂ, ਵੱਡੀ ਤੁਸੀਂ ਵੀ ਬਣ ਗਏ ਕਿਉਂਕਿ ਸੀਐਮ ਨੇ ਕਹਿਤਾ। ਦੱਸੋ ਸੀਐਮ ਸਾਹਿਬ, ਆਹ 540 ਕਰੋੜ ਰੁਪਇਆ ਕਿਹਦੀ ਜੇਬ ਚੋਂ ਨਿਕਲਿਆ? ਦਿੱਲੀ ਵਾਲੇ ਜਿਹੜਾ ਸ਼ਰਾਬ ਕੇਸ ਆ, ਉਹਦੇ ਚ ਉਹਨਾਂ ਨੇ ਦੱਸਿਆ ਠੇਕੇਦਾਰਾਂ ਤੋਂ ਲਿਆ ਤੇ ਫਾਇਦਾ ਪਹੁੰਚਾਇਆ। ਤੁਸੀਂ ਨਾਂ ਲਿਆ ਕਿਸੇ ਦਾ ਕਿ ਇਹ ਮਜੀਠੀਆ ਨੇ 540 ਕਰੋੜ ਰੁਪਇਆ ਕਿਹਤੋਂ ਲਿਆ ਹੈ, ਜਿਹਦੇ ਨਾਲ ਉਹਨੇ ਇਹ ਡਿਸਪ੍ਰੋਪੋਰਸ਼ਨੇਟ ਅਸੈਟ ਇਕੱਠੀ ਕੀਤੀ ਆ? And I tell you, FIR is a first information report. ਜਿਹੜੀ ਚੀਜ਼ ਉਹਦੇ ਚ ਇਨਕੋਰਪੋਰੇਟ ਨਹੀਂ ਕੀਤੀ, ਹੁਣ ਭਾਵੇਂ 100 ਐਵੀਡੈਂਸ ਲਿਖ ਲੈਣ, ਉਹਦੀ ਕੋਈ ਵੈਲਿਊ ਨਹੀਂ। ਉਹ that is a concoction of story. ਜੇ ਤੁਹਾਡੇ ਕੋਲ ਕੋਈ ਸਬੂਤ ਸੀ ਕਿ ਆਹ ਮਜੀਠੀਆ ਸਾਹਿਬ ਨੇ ਫਲਾਣੇ ਤੋਂ 540 ਕਰੋੜ ਲਿਆ, ਉਹਦਾ ਲਿਖ ਦੇ। ਕਿਉਂ ਨਹੀਂ ਲਿਖਿਆ? ਇਹ ਤੁਸੀਂ ਜਵਾਬ ਦਿਓ।
ਤਕਨੀਕੀ ਤੌਰ ਤੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਤਕਨੀਕੀ ਤੌਰ ਤੇ ਭਾਰਤ ਭੂਸ਼ਣ ਆਸ਼ੂ ਬਰੀ ਹੋ ਕੇ ਆ ਗਿਆ ਸੀ। ਪਰਚਾ ਵਿਜੀਲੈਂਸ ਬਿਊਰੋ ਦਾ ਅਦਾਲਤ ਦੇ ਵਿੱਚ ਕਿਤੇ ਨਹੀਂ ਖੜਿਆ। ਸ਼ਾਮ ਸੁੰਦਰ ਅਰੋੜਾ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ, ਕਿੰਨਾ ਸਮਾਂ ਮੀਡੀਆ ਟ੍ਰਾਇਲ ਹੋਇਆ। ਉਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੇ ਇਹ ਕਹਿ ਰਹੇ ਸੀ ਵੀ ਭਾਰਤ ਭੂਸ਼ਣ ਆਸ਼ੂ ਹੁਣ ਨਹੀਂ ਬਾਹਰ ਨਿਕਲਦਾ। ਸੁੰਦਰ ਸ਼ਾਮ ਅਰੋੜਾ ਦੇ ਮਾਮਲੇ ਦੇ ਵਿੱਚ ਵੀ ਇਸੇ ਤਰ੍ਹਾਂ ਦੀਆਂ ਗੱਲਾਂ ਹੋਈਆਂ ਸੀ। ਸਾਡੇ ਮੁੱਖ ਮੰਤਰੀ ਦਾ ਬਿਆਨ ਆਉਂਦਾ ਹੁੰਦਾ ਸੀ ਵੀ ਇੱਕ ਮੰਤਰੀ ਦੇ ਘਰੋਂ ਨੋਟ ਗਿਣਨ ਵਾਲੀ ਮਸ਼ੀਨ ਮਿਲੀ, ਤੇ ਜਿਹੜੇ ਮੰਤਰੀ ਦੇ ਘਰੋਂ ਨੋਟ ਗਿਣਨ ਵਾਲੀ ਮਸ਼ੀਨ ਮਿਲੀ, ਹਾਈ ਕੋਰਟ ਨੇ ਉਹ ਪਰਚਾ ਵਿਜੀਲੈਂਸ ਬਿਊਰੋ ਦਾ ਰੱਦ ਕਰਕੇ ਪਰਾਂ ਮਾਰਿਆ। ਇਹਦਾ ਮਤਲਬ ਇਹ ਹੈ ਕਿ ਜਿਹੜੀ ਵਿਜੀਲੈਂਸ ਬਿਊਰੋ ਹੈ, ਸਰਕਾਰ ਦੀ ਮਜਬੂਰੀ ਹੈ, ਕਿਉਂਕਿ ਉਹ ਪੁਲਿਸ ਦੀ ਏਜੰਸੀ ਹੈ, ਸਰਕਾਰ ਦੀ ਏਜੰਸੀ ਹੈ ਵਿਜੀਲੈਂਸ ਬਿਊਰੋ। ਹੁਣ ਸਾਡੇ ਜਿਹੜੇ ਮੰਤਰੀ ਜਾਂ ਸਰਕਾਰ ਹੈ, ਵਿਜੀਲੈਂਸ ਬਿਊਰੋ ਜਿਹੜਾ ਵੀ ਪਰਚਾ ਦਿੰਦੀ ਹੈ, ਸਾਡੀ ਸਰਕਾਰ ਨੂੰ ਲੱਗਦਾ ਹੈ ਵੀ ਜੋ ਵਿਜੀਲੈਂਸ ਬਿਊਰੋ ਨੇ ਕਰਤਾ ਉਹ ਸੱਤ ਵਚਨ ਹੈ, ਪਰ ਵਿਜੀਲੈਂਸ ਬਿਊਰੋ ਅਦਾਲਤ 'ਚ ਕਿਤੇ ਖੜਦਾ ਨਹੀਂ। ਹੁਣ ਮੈਂ ਨਹੀਂ ਕਹਿੰਦਾ ਵੀ ਉਹ ਕੰਮ ਨਹੀਂ ਸਹੀ ਕਰਦੇ, ਇਹ ਤਾਂ ਹੁਣ ਅਦਾਲਤਾਂ ਹੀ ਦੱਸਣਗੀਆਂ ਨਾ। ਹੁਣ ਪਹਿਲਾ ਸਵਾਲ ਇਹ ਬਣਦਾ ਹੈ, ਭਾਰਤ ਭੂਸ਼ਣ ਆਸ਼ੂ ਬਾਇੱਜ਼ਤ ਬਰੀ ਹੋਇਆ, ਸੁੰਦਰ ਸ਼ਾਮ ਅਰੋੜਾ ਬਾਇੱਜ਼ਤ ਬਰੀ ਹੋਇਆ, ਫਿਰ ਆਪਾਂ ਇਹ ਕਿਵੇਂ ਮੰਨ ਲਈਏ ਕਿ ਬਿਕਰਮ ਮਜੀਠੀਏ ਨੂੰ ਜੇਲ੍ਹ ਹੋ ਜੂ? ਦੇਖੋ, ਸਵਾਲ ਤਾਂ ਬਣਦਾ ਹੈ ਨਾ, ਕਿਉਂਕਿ ਵਿਜੀਲੈਂਸ ਬਿਊਰੋ ਦਾ ਟਰੈਕ ਰਿਕਾਰਡ ਮਾੜਾ ਹੈ। ਬਾਦਲਾਂ ਤੇ ਵੀ ਕਰਪਸ਼ਨ ਦੇ ਖਿਲਾਫ ਕੈਪਟਨ ਅਮਰਿੰਦਰ ਨੇ ਪਰਚੇ ਕੀਤੇ ਸੀ, ਇਹੀ ਬਾਦਲ ਸੀ, sukhbir ਬਾਦਲ, ਇਹੀ ਵੱਡੇ ਪ੍ਰਕਾਸ਼ ਸਿੰਘ ਬਾਦਲ ਸੀ, ਇਹ ਸਾਰਿਆਂ ਤੇ ਕੇਸ ਦਰਜ ਕੀਤੇ ਸੀ ਕੈਪਟਨ ਅਮਰਿੰਦਰ ਨੇ। sukhbir ਬਾਦਲ ਵੀ, ਪ੍ਰਕਾਸ਼ ਸਿੰਘ ਬਾਦਲ ਵੀ ਬਾਇੱਜ਼ਤ ਬਰੀ ਹੋਇਆ। ਅੱਛਾ, ਫੇਰ ਕੈਪਟਨ ਅਮਰਿੰਦਰ ਸਿੰਘ ਤੇ ਪਰਚਾ ਦਰਜ ਹੋਇਆ, ਸਿਟੀ ਸੈਂਟਰ ਘੁਟਾਲਾ ਅਸੀਂ ਹੀ ਕੱਢਿਆ ਸੀ। ਕੈਪਟਨ ਅਮਰਿੰਦਰ ਤੇ ਵੀ ਪਰਚਾ ਦਰਜ ਹੋਇਆ, ਉਹਨੂੰ ਵੀ ਕਲੀਨ ਚਿੱਟ ਮਿਲ ਗਈ। ਲਓ ਭਾਈ, ਉੱਥੇ ਵੀ ਵਿਜੀਲੈਂਸ ਬਿਊਰੋ ਸੀ। ਹੁਣ ਮੈਂ ਤੁਹਾਨੂੰ ਪੰਜ ਵੱਡੇ ਮਾਮਲੇ ਦੱਸਤੇ। ਵਿਜੇ ਸਿੰਗਲਾ, ਅੱਛਾ ਤਿੰਨ ਹੋਰ ਦੱਸ ਦਿੰਦਾ। ਇੱਕ ਵਿਜੇ ਸਿੰਗਲਾ ਤੇ ਪਰਚਾ ਦਰਜ ਕੀਤਾ ਮੁੱਖ ਮੰਤਰੀ ਨੇ, ਸਾਡੇ ਮੁੱਖ ਮੰਤਰੀ ਨੇ, ਰਿਕਾਰਡਿੰਗ ਵੀ ਹੈ, ਕਹਿੰਦੇ ਸਾਡੇ ਕੋਲੇ ਸਾਰੇ ਸਬੂਤ ਹੈ। ਵਿਜੇ ਸਿੰਗਲਾ ਆਪਣਾ ਮੰਤਰੀ ਸੀ, ਉੱਤੇ ਪਰਚਾ ਦਰਜ ਹੋਇਆ। ਲਓ ਜੀ, ਬਹਿ ਜਾ ਬਹਿ ਜਾ ਹੋ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਇਹ ਨਹੀਂ ਕਰਪਸ਼ਨ ਬਰਦਾਸ਼ਤ ਕਰਦੀ। ਫਿਰ ਪਰਚਾ ਦਰਜ ਹੋ ਗਿਆ ਕੁਝ ਸਮੇਂ ਬਾਅਦ, ਇੱਕ ਇਹਨਾਂ ਦਾ ਬਠਿੰਡੇ ਮਾਨਸੇ ਵਾਲੇ ਪਾਸੇ ਐਮਐਲਏ ਹੈ, ਕੋਈ ਨਾਮ ਭੁੱਲ ਗਿਆ, ਚਲੋ ਜਿਹੜਾ ਵੀ ਹੈ,
ਅਮਿਤ ਕੋਟਫਤਾ।
ਹਾਂ, ਉਹ ਵੀ ਜੇਲ੍ਹ ਭੇਜਤਾ, ਗ੍ਰਿਫਤਾਰ ਕਰ ਲਿਆ ਵਿਜੀਲੈਂਸ ਬਿਊਰੋ ਨੇ। ਉਸ ਸਰਕਟ ਹਾਊਸ ਰਾਤ ਨੂੰ ਪਹੁੰਚੇ, ਬੱਲੇ ਬੱਲੇ ਹੋ ਗਈ ਆਮ ਆਦਮੀ ਪਾਰਟੀ ਦੀ ਵੀ ਇਹ ਨਹੀਂ ਬਖਸ਼ਦੇ ਕਿਸੇ ਨੂੰ ਭਾਈ। ਉਹ ਵੀ ਜ਼ਮਾਨਤ ਤੇ ਆ ਗਏ, ਉਹ ਵੀ ਅੱਜ ਕੱਲ ਸਰਗਰਮ ਨੇ। ਅੱਛਾ, ਹੁਣ ਆਹ ਰਮਨ ਅਰੋੜੇ ਤੇ ਹੋਇਆ ਤਾਜ਼ਾ ਤਾਜ਼ਾ ਜਲੰਧਰ ਵਾਲੇ ਤੇ, ਲੁਧਿਆਣਾ ਦੀ ਚੋਣ ਤੋਂ ਪਹਿਲਾਂ ਬੱਲੇ ਬੱਲੇ ਹੋ ਗਈ ਫੇਰ ਸਰਕਾਰ ਦੀ ਵੀ ਲਓ ਜੀ, ਵਿਜੀਲੈਂਸ ਬਿਊਰੋ ਨੇ ਪੂਰਾ ਲੱਭ ਲਿਆ ਰਿਕਾਰਡ ਸਾਰਾ, ਹੁਣ ਰਮਨ ਅਰੋੜਾ ਹੁਣ ਨਹੀਂ ਬਚਦਾ। ਉਹ ਮੇਰਾ ਖਿਆਲ ਹਜੇ ਜੇਲ੍ਹ ਜੂਲ ਚ ਹੀ ਹੈ, ਹੋ ਜੂ ਜ਼ਮਾਨਤ। ਹੁਣ ਆਹ ਕਿੰਨੇ ਮਾਮਲੇ ਹੋ ਗਏ? ਭਾਰਤ ਭੂਸ਼ਣ ਆਸ਼ੂ ਬਰੀ, ਜਿਹੜੇ ਉਹ ਇੰਡਸਟਰੀ ਮਿਨਿਸਟਰ ਸੀ, ਉਹਨਾਂ ਦਾ ਨਾਮ ਭੁੱਲ ਜਾਂਦਾ ਮੈਨੂੰ, ਤੁਸੀਂ ਦੱਸਿਓ ਦੁਬਾਰਾ।
ਸੁੰਦਰ ਸ਼ਾਮ ਅਰੋੜਾ।
ਸੁੰਦਰ ਸ਼ਾਮ ਅਰੋੜਾ ਬਰੀ, ਅਦਾਲਤ 'ਚ ਕੇਸ ਹੀ ਰੱਦ ਹੋ ਗਿਆ, ਉਹ ਵੀ ਰੱਦ ਹੋ ਗਿਆ, ਆਸ਼ੂ ਦਾ ਵੀ ਰੱਦ ਹੋ ਗਿਆ। ਫਿਰ ਵਿਜੇ ਸਿੰਗਲਾ ਦਾ 3.5 ਸਾਲ ਹੋਣ ਵਾਲੇ ਆ, ਜਦੋਂ ਸਰਕਾਰ ਆਈ ਉਦੋਂ ਹੀ ਇਹ ਕਾਂਡ ਹੋ ਗਿਆ ਸੀ, ਕੁਝ ਨਹੀਂ ਬਣਿਆ। ਆ ਕੋਟ ਫੱਤਾ ਤੁਸੀਂ ਕਿਹਾ, ਉਹਦਾ ਵੀ ਕੁਝ ਨਹੀਂ ਬਣਿਆ। ਰਮਨ ਅਰੋੜਾ, ਇਹ ਹਜੇ ਚਲੋ ਕਾਰਵਾਈ ਚੱਲ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਵਿਜੀਲੈਂਸ ਬਿਊਰੋ ਦੇ ਭਰੋਸੇ ਤੇ ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਨੇ ਵੀ ਕੀਤੀਆਂ ਨੇ ਨਾ, ਉਹ ਵਿਜੀਲੈਂਸ ਬਿਊਰੋ ਦੇ ਭਰੋਸੇ ਤੇ ਕੀਤੀਆਂ ਕਿ ਵਿਜੀਲੈਂਸ ਬਿਊਰੋ ਨੇ FIR ਦਰਜ ਕਰਤੀ। ਮੁੱਖ ਮੰਤਰੀ ਵੀ, ਰਮਨ ਅਰੋੜਾ ਵੀ, ਸਾਰੀਆਂ ਗੱਲਾਂ ਵਿਜੀਲੈਂਸ ਬਿਊਰੋ ਨੂੰ ਆਧਾਰ ਬਣਾ ਕੇ ਕਰ ਰਿਹਾ। ਮੈਂ ਕੱਲ ਦਾ ਕਹਿ ਰਿਹਾ, ਬਿਕਰਮ ਮਜੀਠੀਆ ਆਪਣਾ ਕੋਈ ਰਿਸ਼ਤੇਦਾਰ ਨਹੀਂ, ਪਰ ਜਦੋਂ ਆਪਾਂ ਬਤੌਰ ਪੱਤਰਕਾਰ ਕਿਸੇ ਚੀਜ਼ ਦਾ ਵਿਸ਼ਲੇਸ਼ਣ ਕਰਨਾ ਹੈ, ਆਪਾਂ ਟੈਕਨੀਕੈਲਿਟੀਜ਼ ਤੋਂ, ਤਕਨੀਕੀ ਚੀਜ਼ਾਂ ਤੋਂ ਬਾਹਰ ਨਹੀਂ ਜਾ ਸਕਦੇ। ਅਸੀਂ ਆਪਣੀ ਮਰਜ਼ੀ ਮੁਤਾਬਕ ਗੱਲ ਨਹੀਂ ਕਰ ਸਕਦੇ। ਹਾਂ, ਠੀਕ ਹੈ ਕਿ ਬਹੁਤ ਵੱਡਾ ਮੁੱਦਾ ਬਣ ਗਿਆ, ਬਿਕਰਮ ਮਜੀਠੀਆ ਫੜ ਲਿਆ ਜੀ, ਇਲਜ਼ਾਮ ਲਾਤਾ FIR ਦੇ ਵਿੱਚ ਵੀ ਇੰਨੇ ਪੈਸੇ ਦੀ ਗੜਬੜ ਲੱਗਦੀ ਹੈ ਸਾਨੂੰ, ਰਿਟਰਨਾਂ ਇੰਨੇ ਦੀਆਂ, ਪੈਸਾ ਇੰਨਾ। ਮੈਂ ਕੱਲ ਵੀ ਕਿਹਾ ਸੀ ਵੀ ਇਹ ਸਾਬਤ ਕਰਨਾ ਪੈਣਾ ਹੈ ਵਿਜੀਲੈਂਸ ਬਿਊਰੋ ਨੂੰ ਅਦਾਲਤਾਂ ਦੇ ਵਿੱਚ ਕਿ ਭਾਈ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਆ 500 ਕਰੋੜ ਜਾਂ 540 ਕਰੋੜ ਜਾਂ ਜਿੰਨਾ ਵੀ ਹੈ, ਕਿਉਂਕਿ ਇਹ ਮੀਡੀਆ 'ਚ ਗੱਲ ਆ ਗਈ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਅਸਲ ਫਿਗਰ ਲਿਖੀ ਹੈ ਵਿਜੀਲੈਂਸ ਬਿਊਰੋ ਨੇ ਜਾਂ ਨਹੀਂ। ਚਲੋ, ਮਹੇਸ਼ਿੰਦਰ ਆਪ ਕਹਿੰਦੇ ਸੀ ਵੀ 540 ਕਰੋੜ ਇਹਨਾਂ ਨੇ, ਇਹ ਦੱਸਣ ਵੀ ਕਿੱਥੋਂ ਆਇਆ। ਇਹ ਵਿਜੀਲੈਂਸ ਬਿਊਰੋ ਨੂੰ ਸਾਬਤ ਕਰਨਾ ਪਊਗਾ। ਇਸ ਪੂਰੀ FIR ਦੇ ਵਿੱਚ, ਮੈਂ ਨਿਰਪੱਖਤਾ ਨਾਲ ਗੱਲ ਕਰਦਾ, ਇਸ ਪੂਰੀ FIR ਦੇ ਵਿੱਚ ਕਿਤੇ ਇਹ ਨਹੀਂ ਦੱਸਿਆ ਗਿਆ ਕਿ ਕਿਹੜੇ ਵਿਅਕਤੀ ਨੇ ਬਿਕਰਮ ਮਜੀਠੀਏ ਨੂੰ ਰਿਸ਼ਵਤ ਦਿੱਤੀ ਜਾਂ ਕੋਈ ਡਰੱਗ ਮਨੀ ਸੀ, ਇਹਦਾ ਕੋਈ ਜ਼ਿਕਰ ਨਹੀਂ FIR 'ਚ ਵੀ ਇਸ ਵਿਅਕਤੀ ਨੇ ਬਿਕਰਮ ਮਜੀਠੀਏ ਨੂੰ ਡਰੱਗ ਮਨੀ ਦਿੱਤੀ। ਸਾਬਤ ਤਾਂ ਕਰਨੀ ਪੈਣੀ ਹੈ ਨਾ ਜੀ। ਔਰ ਮੈਂ ਸੁਣ ਰਿਹਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੇ ਕਹਿ ਰਹੇ ਨੇ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਅਸੀਂ, ਤੇ ਪਰਚਾ ਹੈਗਾ ਵਿਜੀਲੈਂਸ ਬਿਊਰੋ ਦਾ ਆਮਦਨ ਤੋਂ ਵੱਧ ਸਰੋਤਾਂ ਦਾ। ਮਤਲਬ ਆਪ ਵਾਲੇ ਇਲਜ਼ਾਮ ਤਾਂ ਲਾਉਂਦੇ ਨੇ ਕਿ ਜਿਹੜਾ ਆਮਦਨ ਤੋਂ ਵੱਧ ਪੈਸਾ ਬਿਕਰਮ ਮਜੀਠੀਆ ਦਾ, ਇਹ ਕਹਿੰਦੇ ਵੀ ਇਹਦਾ ਸਬੰਧ ਡਰੱਗ ਵਾਲਿਆਂ ਨਾਲ ਹੋ ਸਕਦਾ ਹੈ, ਪਰ ਭਾਈ ਕੋਈ ਸਬੂਤ ਤਾਂ ਦੇਣਾ ਪੈਣਾ ਨਾ ਅਦਾਲਤ 'ਚ ਜਾ ਕੇ। ਹਾਂਜੀ, ਕਿਸੇ ਬੰਦੇ ਦੇ ਮੁੱਛਾਂ ਹੋਣ ਹੀ ਨਾ, ਕਿਸੇ ਬੰਦੇ ਦੇ ਮੁੱਛਾਂ ਹੋਣ ਹੀ ਨਾ, ਤੇ ਆਪਾਂ ਫੋਟੋ ਮੁੱਛਾਂ ਵਾਲੀ ਲਾ ਕੇ ਆਇਡੈਂਟੀ ਕਾਰਡ ਛਾਪ ਦਈਏ, ਅਲਟੀਮੇਟਲੀ ਤਾਂ ਸਾਬਤ ਕਰਨਾ ਪਊਗਾ ਨਾ ਵੀ ਭਾਈ ਉਹਦੇ ਮੁੱਛਾਂ ਹੈ ਜਾਂ ਨਹੀਂ ਹੈ। ਅੱਜਕੱਲ ਤਾਂ ਮੈਡੀਕਲ ਮੁਡੀਕਲ ਹੋ ਕੇ ਪਤਾ ਲੱਗ ਜਾਂਦਾ।
ਅੱਜ ਕੱਲ੍ਹ ਤਾਂ ਡੀਐਨਏ ਤੋਂ ਹੁਣ ਜਿਹੜੇ ਸਾਡੇ ਇੰਨੇ ਸਾਡੇ ਯਾਤਰੀ ਚੜ੍ਹਾਈ ਕਰ ਗਏ ਵਿਚਾਰੇ ਜਹਾਜ਼ 'ਚ, ਸਾਡੇ ਸਾਬਕਾ ਗੁਜਰਾਤ ਦੇ ਮੁੱਖ ਮੰਤਰੀ ਚੜ੍ਹਾਈ ਕਰ ਗਏ, ਉਹ ਡੀਐਨਏ ਟੈਸਟ ਨਾਲ ਹੀ ਪਤਾ ਲੱਗਿਆ ਨਾ ਭਾਈ ਵੀ ਕਿਹੜਾ ਪਿੰਜਰ ਕਿਹੜੇ ਪਰਿਵਾਰ ਨਾਲ ਜੁੜਦਾ ਆ ਕੇ। ਸੋ ਇਹ ਤਕਨੀਕੀ ਤੌਰ ਤੇ ਹੁਣ ਆਪ ਵਾਲੇ ਖੁਸ਼ ਬਹੁਤ ਹੈ, ਖੁਸ਼ ਹੋਣਾ ਵੀ ਚਾਹੀਦਾ। ਚਲੋ ਜਦੋਂ ਕੋਈ ਵਿਜੀਲੈਂਸ ਬਿਊਰੋ ਸਰਕਾਰ ਨੂੰ ਦਿੰਦੀ ਹੈ ਵੀ ਆਹ ਦੇਖੋ ਜੀ ਅਸੀਂ ਆਹ ਬੰਦਾ ਫੜ ਲਿਆ, ਸਰਕਾਰਾਂ ਬੜੀਆਂ ਖੁਸ਼ ਹੋ ਜਾਂਦੀਆਂ ਵੀ ਦੇਖੋ ਜੀ ਅਸੀਂ ਬੰਦਾ ਚੱਕ ਲਿਆ। ਲੋਕ ਕਹਿੰਦੇ ਸੀ ਵੀ ਤੁਸੀਂ ਚੱਕ ਨਹੀਂ ਸਕਦੇ। ਲੜਾਈ ਸਿਆਸੀ ਹੈ, ਮੈਂ ਕੱਲ੍ਹ ਵੀ ਕਿਹਾ ਸੀ, ਗੁੱਸਾ ਸਰਕਾਰ ਨੂੰ ਵੀ ਹੈ ਕਿ ਮਜੀਠੀਆ ਕਾਬੂ ਨਹੀਂ ਸੀ ਆ ਰਿਹਾ। ਹੁਣ ਮਜੀਠੀਆ ਆਪਣੀਆਂ ਗਲਤੀਆਂ ਕਰਕੇ ਕਾਬੂ ਆ ਗਿਆ। ਅਸਲ 'ਚ ਮੈਨੂੰ ਲੱਗਦਾ ਜਿਹੜਾ ਮਜੀਠੀਆ ਫੜਿਆ ਗਿਆ ਨਾ, ਅਸਲ ਤਾਂ ਜਿਹੜੀ ਉਹਨੇ ਉਹ ਮੰਤਰੀ ਦੀਆਂ ਫੋਟੋਆਂ ਫੋਟੋਆਂ ਪਾਤੀਆਂ ਸੀ, ਉਦੋਂ ਜ਼ਿਆਦਾ ਭੜਕੇ ਆਮ ਆਦਮੀ ਪਾਰਟੀ ਵਾਲੇ ਵੀ ਇਹ ਤਾਂ ਮਜੀਠੀਆ ਅੱਤ ਕਰੀ ਜਾਂਦਾ। ਥੱਲੇ ਲਿਖਤਾ ਵੀਡੀਓ ਜਲਦੀ। ਬਿਕਰਮ ਮਜੀਠੀਆ ਲਈ ਚਿੰਤਾ ਵਾਲੀ ਗੱਲ ਤਾਂ ਉਹ ਫੋਟੋਆਂ ਤੇ ਉਹ ਵੀਡੀਓ ਹੈ ਜਿਹੜਾ ਉਹਨੇ ਲਿਖਤਾ ਸੀ ਵੀ ਵੀਡੀਓ ਜਲਦ, ਤੇ ਤਸਵੀਰਾਂ ਨੂੰ ਲਿਖਤਾ ਸੀ ਵੀ ਇਹ ਗਲਤ ਵੀਡੀਓ ਤਸਵੀਰਾਂ ਨੇ ਮੰਤਰੀ ਦੀਆਂ, ਜਦਕਿ ਮੰਤਰੀ ਕਹਿੰਦਾ ਮੇਰੀ ਐਕਸ ਵਾਈਫ ਹੈ। ਹੁਣ ਉਹ ਬਿਕਰਮ ਮਜੀਠੀਆ ਲਈ ਚਿੰਤਾ ਵਾਲੀ ਗੱਲ ਹੈ। ਆਹ ਜਿਹੜਾ ਵਿਜੀਲੈਂਸ ਵਾਲਾ ਪਰਚਾ ਹੈ ਸੰਦੀਪ ਜੀ, ਇਹ ਤਾਂ ਕੋਰਟ ਕਚਹਿਰੀਆਂ 'ਚ ਵਕੀਲਾਂ ਨੇ ਜਦੋਂ ਦਲੀਲਾਂ ਦੇਣੀਆਂ, ਇਹ ਪਤਾ ਨਹੀਂ ਸਾਬਤ ਹੋਣਾ ਹੈ, ਪਤਾ ਨਹੀਂ ਨਹੀਂ ਸਾਬਤ ਹੋਣਾ, ਕਿਉਂਕਿ ਇਹਨੂੰ ਬਹੁਤ ਸਾਲ ਲੱਗ ਜਾਣੇ ਹੈ। ਹਾਂਜੀ
ਡੱਲਾ ਸਾਹਿਬ, ਤੁਹਾਨੂੰ ਯਾਦ ਹੋਣਾ ਮਾਨਯੋਗ Punjab and Haryana high court ਨੇ ਇਹ ਵੀ ਗੱਲ ਕਹੀ ਸੀ ਵੀ punjab police ਪਰਚਾ ਦਰਜ ਕਰ ਲੈਂਦੀ ਹੈ, ਮੁੜ ਕੇ ਗਵਾਹੀਆਂ ਦੇਣ ਨਹੀਂ ਆਉਂਦੇ।
ਆ ਦੇਖੋ, ਜਿਹੜੇ ਤੁਸੀਂ ਦੇਖੋ ਬੜੀ ਸਿੱਧੀ ਜਿਹੀ ਗੱਲ ਹੈ, ਜਿਹੜੀ punjab police ਨੇ, ਵਿਜੀਲੈਂਸ ਨੇ ਪ੍ਰਕਾਸ਼ ਸਿੰਘ ਬਾਦਲ ਤੇ sukhbir ਬਾਦਲ ਤੇ ਪਰਚਾ ਦਰਜ ਕੀਤਾ ਸੀ, ਉਹਨਾਂ ਚੋਂ ਕਈ ਬਾਅਦ ਵਿੱਚ ਮੁੱਕਰ ਗਏ।
ਜਦੋਂ
ਜਿਹੜੇ ਅਫਸਰ ਨੇ ਨਾ ਜੀ ਮੌਕੇ ਦੇ, ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੁੰਦੀ ਹੈ। ਕਈ ਵਾਰੀ ਸਰਕਾਰ ਕਹਿ ਦਿੰਦੀ ਹੈ ਵੀ ਇਸ ਬੰਦੇ ਤੇ ਪਰਚਾ ਦਿਓ, ਤੇ ਅਫਸਰ ਲੱਭ ਕੇ ਢੰਗ ਤਰੀਕਾ ਪਰਚਾ ਦੇ ਦਿੰਦੇ ਨੇ। ਪਰ ਜੇ ਕੋਈ ਜ਼ਬਰਦਸਤੀ ਪਰਚਾ ਬਣਾਇਆ ਹੋਊਗਾ, ਉਹ ਫਿਰ ਅਦਾਲਤਾਂ 'ਚ ਟਿਕਦਾ ਨਹੀਂ। ਸੰਦੀਪ ਜੀ, ਜਿਹੜੇ ਸਾਡੇ ਦਰਿਆ ਨੇ ਨਾ, ਇਹ ਕੁਦਰਤੀ ਨੇ। ਤੁਸੀਂ ਸੋਚੋ ਵੀ ਆਪਾਂ ਨਵਾਂ ਦਰਿਆ punjab 'ਚ ਬਣਾ ਦਈਏ, ਪਹਾੜਾਂ 'ਚੋਂ ਪਾਣੀ ਸਿੱਧਾ ਦਰਿਆ 'ਚ ਆ ਜਾਇਆ ਕਰੇ, ਨਹੀਂ। ਦਰਿਆ ਕੁਦਰਤੀ ਨੇ, ਸਤਲੁਜ ਵੀ ਹੌਲੀ ਹੌਲੀ ਆਪਣਾ ਰਸਤਾ ਬਦਲਦਾ ਹੈ। ਇਸ ਕਰਕੇ ਪੁਲਿਸ ਜਦੋਂ ਪਰਚੇ ਦਰਜ ਕਰਦੀ ਹੈ ਨਾ ਸਰਕਾਰਾਂ ਦੇ ਕਹਿਣ ਤੇ ਜਾਂ ਵਿਜੀਲੈਂਸ, ਉਹਨਾਂ ਦੀ ਮਿਆਦ ਦਾ ਪਤਾ ਸਰਕਾਰ ਦੀ ਮਿਆਦ ਨਾਲ ਹੀ ਲੱਗਦਾ ਹੈ। ਹੁਣ ਇਹ ਸਰਕਾਰ ਅਗਰ 1.5 ਸਾਲ ਬਾਅਦ ਬਦਲ ਗਈ, ਅੱਧੇ ਅਫਸਰਾਂ ਨੇ ਯੂ ਟਰਨ ਲੈ ਜਾਣਾ, ਕਿਉਂਕਿ ਅਫਸਰਾਂ ਦਾ ਇਤਿਹਾਸ ਹੈ, ਵਿਜੀਲੈਂਸ ਬਿਊਰੋ ਦਾ ਇਤਿਹਾਸ ਹੈ। ਕੈਪਟਨ ਅਮਰਿੰਦਰ ਦੇ ਮਾਮਲੇ 'ਚ ਯੂ ਟਰਨ ਆਇਆ, ਪ੍ਰਕਾਸ਼ ਸਿੰਘ ਬਾਦਲ ਦੇ ਆਇਆ, sukhbir ਬਾਦਲ ਦੇ ਲਾਇਆ। ਹੁਣ ਸਿਟੀ ਸੈਂਟਰ ਘੁਟਾਲਾ ਕਿਤੇ ਹੈ ਨਹੀਂ ਸੀ, ਹੈਗਾ ਸੀ, ਪਰ ਸਿਟੀ ਸੈਂਟਰ ਘੁਟਾਲੇ 'ਚ ਕੈਪਟਨ ਕਲੀਨ ਚਿੱਟ ਲੈ ਗਿਆ, ਹੋਰ ਵੀ ਕਈਆਂ ਨੂੰ ਕਲੀਨ ਚਿੱਟ ਮਿਲ ਗਈ ਹੋਣੀ।
ਕਿਉਂਕਿ ਵਿਜੀਲੈਂਸ ਬਿਊਰੋ ਦੀ ਮਰਜ਼ੀ ਹੈ। ਹੁਣ ਤੁਸੀਂ ਦੇਖੋ, ਕੈਪਟਨ ਅਮਰਿੰਦਰ ਦੇ ਪਰਿਵਾਰ ਤੇ ਵੀ ਈਡੀ ਦੇ ਪਰਚੇ ਸੀ, ਪਤਾ ਤੁਹਾਨੂੰ? ਕੈਪਟਨ ਅਮਰਿੰਦਰ ਵੀ ਪੇਸ਼ੀਆਂ ਭੁਗਤਦਾ ਹੁੰਦਾ ਸੀ ਈਡੀ ਦੀਆਂ। ਕੈਪਟਨ ਅਮਰਿੰਦਰ ਗਿਆ ਅੰਦਰ? ਕਦੀ ਕਿਸੇ ਨੇ ਕੈਪਟਨ ਅਮਰਿੰਦਰ ਨੂੰ ਅਰੈਸਟ ਕੀਤਾ? ਕਿਉਂਕਿ ਉਹਦੇ ਪੁਰਾਣੇ ਸਬੰਧ ਸੀ ਭਾਈ ਕੇਂਦਰ ਨਾਲ। ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਇਹਨਾਂ ਦੇ ਸਬੰਧ ਨਹੀਂ ਸੀ ਕੇਂਦਰ ਨਾਲ। ਇਹ ਆਪਣੀ ਜੇਲ੍ਹ ਯਾਤਰਾ ਕਰ ਆਏ। ਕਿ ਉਹੀ ਈਡੀ ਦਾ ਪਰਚਾ ਆਮ ਆਦਮੀ ਪਾਰਟੀ ਵਾਲਿਆਂ ਤੇ ਹੋਇਆ, ਉਹੀ ਈਡੀ ਦਾ ਕੈਪਟਨ ਅਮਰਿੰਦਰ ਤੇ ਸੀ ਕਰਪਸ਼ਨ ਦਾ, ਤੇ ਕੈਪਟਨ ਅਮਰਿੰਦਰ ਕਦੀ ਜੇਲ੍ਹ 'ਚ ਨਹੀਂ ਗਿਆ। ਅੱਛਾ, ਕੈਪਟਨ ਅਮਰਿੰਦਰ ਸਿਟੀ ਸੈਂਟਰ 'ਚ ਵੀ ਨਹੀਂ ਕਦੀ ਜੇਲ੍ਹ 'ਚ ਗਿਆ। ਸਿਟੀ ਸੈਂਟਰ ਘੁਟਾਲੇ, ਕੈਪਟਨ ਅਮਰਿੰਦਰ ਵੀ ਸਿਆਸੀ ਤੌਰ ਤੇ ਜੁਗਾੜੀ ਸੀ, ਉਹ ਨਹੀਂ ਗਿਆ। ਭਰਤਿੰਦਰ ਚਾਹਲ ਵਰਗੇ, ਉਹਨਾਂ ਨੇ ਥਾਣਿਆਂ 'ਚ ਰਾਤਾਂ ਕੱਟੀਆਂ, ਮੈਂ ਤਾਂ ਦੇਖਿਆ ਹਵਾਲਾਤ 'ਚ ਖੜਿਆ ਭਰਤਿੰਦਰ ਚਾਹਲ। ਜਿੰਨਾ ਉਹਦਾ ਦਬਕਾ ਸੀ ਜਦੋਂ ਸਰਕਾਰ ਸੀ ਕੈਪਟਨ ਅਮਰਿੰਦਰ ਦੇ ਨਾਲ, ਉਹ ਪਰਵਾਹ ਨਹੀਂ ਸੀ ਕਰਦਾ, ਪੱਤਰਕਾਰਾਂ ਦੀ ਵੀ ਪਰਵਾਹ ਨਹੀਂ ਸੀ ਕਰਦਾ ਭਰਤਿੰਦਰ ਸਿੰਘ ਚਾਹਲ। ਤੇ ਮੁੜ ਕੇ ਪੱਤਰਕਾਰ ਹਵਾਲਾਤ 'ਚ ਖੜੇ ਭਰਤਿੰਦਰ ਚਾਹਲ ਨੂੰ ਮਾਸੂਮੀਅਤ ਨਾਲ ਦੇਖਦੇ ਰਹੇ ਵੀ ਅੱਛਾ, ਇਹ ਉਹੀ ਭਰਤਿੰਦਰ ਸਿੰਘ ਚਾਹਲ ਹੈ ਜਿਹੜਾ ਪੱਤਰਕਾਰਾਂ ਦੀ ਪਰਵਾਹ ਨਹੀਂ ਸੀ ਕਰਦਾ ਹੁੰਦਾ, ਜਿਹਦੀ ਗੱਲਬਾਤ ਹੀ ਬਹੁਤ ਸੀ। ਕੈਪਟਨ ਦੇ ਰਾਜ 'ਚ ਵੀ ਇਹ ਚੱਲਦਾ ਸੀ ਵੀ ਜੇ ਕੋਈ ਪੱਤਰਕਾਰ ਪਸੰਦ ਨਹੀਂ ਸੀ ਕੈਪਟਨ ਅਮਰਿੰਦਰ ਦੀ ਸਰਕਾਰ ਨੂੰ, ਉਹਦੀ ਚੂੜੀ ਜਿਹੀ ਕੱਸ ਦਿੰਦੇ ਸੀ। ਕਈਆਂ ਦੀ ਚੂੜੀ ਕਸੀ ਜਾਂਦੀ ਸੀ, ਕਈਆਂ ਦੀ ਨਹੀਂ। Akali Dal ਦੇ ਰਾਜ 'ਚ ਵੀ sukhbir ਬਾਦਲ ਹੋਣੀਂ ਚੈਨਲ ਦੀ ਚੂੜੀ ਕੱਸ ਦਿੰਦੇ ਸੀ, ਚੈਨਲ ਹੀ ਬੰਦ ਹੋ ਜਾਂਦਾ ਸੀ sukhbir ਦੇ ਰਾਜ 'ਚ। ਪਤਾ ਨਹੀਂ ਕਰ ਕੌਣ ਜਾਂਦਾ ਸੀ। ਚਾਹਲ ਵੀ ਨਹੀਂ ਕਦੀ ਮੰਨਿਆ ਵੀ ਅਸੀਂ ਕਰਦੇ ਹਾਂ। ਇਹ ਕੋਈ ਵੱਖਰੀ ਦੁਨੀਆ ਦੀਆਂ ਤਾਕਤਾਂ ਹੁੰਦੀਆਂ ਜਿਹੜੀਆਂ ਸਰਕਾਰ ਦੇ ਨਾਲ ਰਲੀਆਂ ਹੁੰਦੀਆਂ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ। ਭਰਤਿੰਦਰ ਸਿੰਘ ਚਾਹਲ ਕਦੀ ਨਹੀਂ ਮੰਨਿਆ ਵੀ ਮੈਂ ਪੱਤਰਕਾਰਾਂ ਨਾਲ ਕਦੀ ਕੋਈ ਔਖਾ ਭਾਰਾ ਬੋਲਿਆ। ਕਹਿੰਦਾ ਨਾ ਜੀ ਨਾ, ਆਓ ਚਾਹ ਪੀਓ, ਬੈਠੋ। ਇੰਨੇ ਮਿੱਠੇ ਮੂੰਹ ਤੇ ਸਾਰੇ ਇਹ। sukhbir ਦੇ ਰਾਜ 'ਚ ਵੀ ਮੰਨਦਾ ਹੀ ਨਹੀਂ ਸੀ sukhbir ਬਾਦਲ ਕਦੀ ਵੀ ਸਾਡੇ ਰਾਜ 'ਚ ਕੋਈ ਕੇਬਲਾਂ ਤੇ ਕਬਜ਼ੇ ਹੋਏ, ਸਾਡੇ ਰਾਜ 'ਚ ਕੋਈ ਚੈਨਲ ਬੰਦ ਹੋਏ। sukhbir ਨਹੀਂ ਸੀ ਮੰਨਦਾ। sukhbir ਵਰਗੇ ਕਹਿੰਦੇ ਸੀ ਮੀਡੀਆ ਆਜ਼ਾਦ ਹੈ। ਕੈਪਟਨ ਅਮਰਿੰਦਰ ਦੇ ਰਾਜ 'ਚ ਵੀ ਕਹਿੰਦੇ ਸੀ ਮੀਡੀਆ ਆਜ਼ਾਦ ਹੈ। ਹੁਣ ਆਮ ਆਦਮੀ ਪਾਰਟੀ ਦੇ ਰਾਜ 'ਚ ਵੀ ਇਹਨਾਂ ਦਾ ਵੀ ਜਿਹਦਾ ਜੀ ਕਰਦਾ ਚੂੜੀ ਜਿਹੀ ਟਾਈਟ ਕਰ ਦਿੰਦੇ ਆ, ਮੰਨਦੇ ਨਹੀਂ ਪਰ ਨਾ ਜੀ ਨਾ, ਕਹਿੰਦੇ ਮੀਡੀਆ ਆਜ਼ਾਦ ਹੈ। ਆ ਪੇਜ ਪੂਜ ਜੇ ਬੰਦ ਹੀ ਹੁੰਦੇ ਉਦੋਂ ਹੀ ਪਤਾ ਲੱਗਦਾ। ਸੋ ਇਹ ਸਾਰੀਆਂ ਸਰਕਾਰਾਂ ਦਾ ਰਵੱਈਆ ਇੱਕੋ ਜਿਹਾ ਹੁੰਦਾ ਕਿਉਂਕਿ ਸਿਸਟਮ ਹੈ, ਉਵੇਂ ਵਿਜੀਲੈਂਸ ਬਿਊਰੋ ਹੈ।
ਮਾੜਾ ਜਿਹਾ ਇਸ਼ਾਰਾ ਹੋ ਜੇ ਇਹ ਹੁਣ ਮੈਂ
ਪਰ ਡੱਲਾ ਸਾਹਿਬ, ਇਸ ਪੱਖ ਨੂੰ ਕਿਵੇਂ ਦੇਖਦੇ ਹੋ ਜਦੋਂ akali dal ਤਾਰੀਫ ਕਰ ਰਿਹਾ ਵਿਰੋਧੀ ਪਾਰਟੀਆਂ ਦੀ, ਆਮ ਆਦਮੀ ਨੂੰ ਛੱਡ ਕੇ ਵੀ ਸਾਡੇ ਹੱਕ 'ਚ ਖੜੇ ਹੋਏ?
ਨਹੀਂ ਦੇਖੋ, ਅੱਜ ਮਹੇਸ਼ਇੰਦਰ ਗਰੇਵਾਲ ਸੀ, ਦਲਜੀਤ ਸਿੰਘ ਚੀਮਾ ਸੀ, ਬਲਵਿੰਦਰ ਸਿੰਘ ਭੂੰਦੜ ਸੀ। ਇਹ ਕਹਿੰਦੇ ਕਿ ਬਿਕਰਮ ਮਜੀਠੀਏ ਨਾਲ ਧੱਕਾ ਕੀਤਾ bhagwant mann ਦੀ ਸਰਕਾਰ ਨੇ। ਸਵਾਲ ਇਹਨਾਂ ਨੇ ਖੜੇ ਕੀਤੇ ਕਿ ਤੁਸੀਂ ਤਾਂ ਸੁੱਚਾ ਸਿੰਘ ਛੋਟੇਪੁਰ ਨੂੰ ਹਟਾਇਆ ਸੀ, ਉਹਦਾ ਕੋਈ ਸਬੂਤ ਨਹੀਂ ਦਿੱਤਾ, ਤੁਸੀਂ ਵਿਜੇ ਸਿੰਗਲਾ ਬਾਰੇ ਸਾਬਤ ਨਹੀਂ ਕਰ ਸਕੇ। ਇਹਨਾਂ ਦੇ ਕਹਿਣ ਦਾ ਮਤਲਬ ਸੀ ਕਿ bhagwant mann ਦੀ ਸਰਕਾਰ ਜੋ ਕੁਝ ਕਰ ਰਹੀ ਹੈ ਇਹ ਸਿਆਸੀ ਬਦਲਾਖੋਰੀ ਹੈ। bhagwant mann ਕਹਿੰਦਾ ਸਿਆਸੀ ਬਦਲਾਖੋਰੀ ਨਹੀਂ ਹੈ। bhagwant mann ਨੇ ਤਾਂ ਇਹ ਵੀ ਕਹਿਤਾ, ਕਹਿੰਦਾ ਜਿੰਨੀ ਦੇਰ ਅਸੀਂ ਵੱਡੇ ਵੱਡੇ ਲੋਕ ਗ੍ਰਿਫਤਾਰ ਨਹੀਂ ਸੀ ਕੀਤੇ, ਓਨਾ ਚਿਰ ਖਹਿਰੇ ਵਰਗੇ ਜਾਂ ਦੂਜੇ ਸਾਡੇ ਤੇ ਇਲਜ਼ਾਮ ਲਾਉਂਦੇ ਸੀ। ਉਹਨਾਂ ਨੇ ਖਹਿਰੇ ਦਾ ਨਾਂ ਨਹੀਂ ਲਿਆ। ਕਹਿੰਦੇ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਇਹ ਕਾਰਵਾਈਆਂ ਨਹੀਂ ਕਰਦੇ ਵੱਡਿਆਂ ਤੇ, ਕਾਰਵਾਈਆਂ ਨਹੀਂ ਕਰਦੇ ਵੱਡਿਆਂ ਤੇ। ਤੇ bhagwant mann ਕਹਿੰਦਾ ਜਦੋਂ ਹੁਣ ਅਸੀਂ ਨਾਮ ਭਗਵੰਤ ਮਾਨ ਨੇ ਵੀ ਮਜੀਠੀਏ ਦਾ ਨਹੀਂ ਲਿਆ। ਦੇਖੋ, ਤਕਨੀਕੀ ਤੌਰ ਤੇ ਇਹਨਾਂ ਨੂੰ ਬੜਾ ਸਮਝਾ ਬੁਝਾ ਕੇ ਭੇਜਿਆ ਜਾਂਦਾ ਪ੍ਰੈਸ ਕਾਨਫਰੰਸ ਕਰਨ ਲਈ ਵੀ ਭਗਵੰਤ ਮਾਨ ਸਾਹਿਬ ਪੂਰੀ
ਨਾਮ ਅਰਵਿੰਦ ਕੇਜਰੀਵਾਲ ਨੇ ਵੀ ਨਹੀਂ ਕਿਸੇ ਦਾ ਲਿਆ।
ਅਰਵਿੰਦ ਕੇਜਰੀਵਾਲ ਕਹਿੰਦਾ ਪੁਰਾਣੇ ਸਮਿਆਂ 'ਚ ਮੰਤਰੀ ਸੀ, ਉਨਕੇ ਯਹਾਂ ਰਹਾ ਕਰਤੇ ਥੇ ਬੜੇ ਬੜੇ ਤਸਕਰ। ਇਹ ਸਾਰੇ ਬੜੇ ਸਿਆਣੇ ਨੇ, ਇਹ ਨਾਂ ਨਹੀਂ ਕਿਸੇ ਦਾ ਲੈਂਦੇ ਤੇ ਗੱਲ ਉਹਦੇ ਬਾਰੇ ਕਰਦੇ ਹੁੰਦੇ ਆ ਜਿਹੜਾ ਟਾਰਗੇਟ ਤੇ ਹੈ। bhagwant mann ਨੇ ਵੀ ਬੜੀ ਸਿਆਣਪ ਨਾਲ ਆਪਣੀ ਪੂਰੀ ਬਿਆਨ ਜਾ ਦੇਤਾ। ਅੱਛਾ, ਗੱਲ ਕਰੀ ਜਾਂਦਾ bhagwant mann ਜਰਨਲ, ਸਿਆਣਾ ਲੀਡਰ ਹੈ। ਉਹ ਜਿੰਨੀ ਭੜਾਸ ਬਿਕਰਮ ਮਜੀਠੀਆ ਨੇ ਕੱਢੀ ਸੀ ਭਗਵੰਤ ਮਾਨ ਤੇ, ਜਾਂ ਦੇਖੋ ਬਿਕਰਮ ਮਜੀਠੀਆ ਵੀ ਇਲਜ਼ਾਮ ਲਾਉਣ 'ਚ ਘੱਟ ਨਹੀਂ ਸੀ। ਬਿਕਰਮ ਮਜੀਠੀਆ ਵੀ ਭਗਵੰਤ ਮਾਨ ਦੇ ਵੀ ਲੀਵਰ ਤੱਕ ਖਰਾਬ ਕਰਾਤਾ ਜਦੋਂ ਹਸਪਤਾਲ 'ਚ ਦਾਖਲ ਸੀ, ਵੀ ਜਿਵੇਂ ਡਾਕਟਰ ਸਕੈਨ ਕਰਕੇ WhatsApp ਸਿੱਧਾ ਮਜੀਠੀਆ ਨੂੰ ਹੀ ਭੇਜਦੇ ਹੋਣ ਵੀ ਆਹ ਲਓ ਮਜੀਠੀਆ ਸਾਹਿਬ, ਭਗਵੰਤ ਮਾਨ ਦਾ ਸਕੈਨ ਕਰ ਲਿਆ। ਮਤਲਬ ਬਿਕਰਮ ਮਜੀਠੀਏ ਦੇ ਟਵੀਟ, ਉਹਦੇ ਬਿਆਨਾਂ ਤੋਂ ਤਾਂ ਐਂ ਲੱਗਦਾ ਸੀ। ਸੋ ਇਸ ਕਰਕੇ ਇਹ ਆਪਸੀ ਗੁੱਸਾ ਸੀ, ਭਗਵੰਤ ਮਾਨ ਨੂੰ ਵੀ ਗੁੱਸਾ ਸੀ। ਹੁਣ ਪੱਤਰਕਾਰਾਂ ਦਾ ਤਾਂ ਚਲੋ ਪੇਜ ਪੂਜ ਬੰਦ ਕਰ ਦੇਣਗੇ, ਲੀਡਰ ਤਾਂ ਆਪ ਹੀ ਬੰਦ ਕਰਨੇ ਪੈਂਦੇ ਆ ਨਾ। ਸੋ ਹੁਣ ਪਰਚਾ ਦੇਤਾ ਸਰਕਾਰ ਨੇ। ਅੱਛਾ, ਬਦਕਿਸਮਤੀ ਨਾਲ ਜਾਂ ਜਿਵੇਂ ਵੀ ਕਹਿ ਲਓ, ਪਰਚੇ ਪੁਰਾਣੇ ਚੱਲੇ ਜਾਂਦੇ ਨੇ ਮਜੀਠੀਏ ਤੇ। ਹੁਣ ਮੈਂ ਅਮਨ ਅਰੋੜਾ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਵੀ ਕੋਈ ਆਪਸ ਚ ਗੰਢ ਤੁੱਪ ਹੋ ਗਈ ਹੋਣੀ, ਇਹ ਹੋ ਗਈ ਹੋਣੀ। ਅਮਨ ਅਰੋੜੇ ਨੂੰ ਵੀ ਸਾਰੀਆਂ ਗੱਲਾਂ ਦਾ ਨਹੀਂ ਪਤਾ, ਹੈ ਤਾਂ ਪ੍ਰਧਾਨ ਹੈ ਹੁਣ ਆਮ ਆਦਮੀ ਪਾਰਟੀ ਦਾ, ਸਿਆਣਾ ਲੀਡਰ ਹੈ, ਪਰ ਅਮਨ ਅਰੋੜਾ ਨੂੰ ਇਹ ਨਹੀਂ ਪਤਾ ਵੀ ਜਦੋਂ ਚੰਨੀ ਨੇ ਪਰਚਾ ਦਿੱਤਾ ਸੀ ਬਿਕਰਮ ਮਜੀਠੀਆ ਤੇ, ਉਦੋਂ ਵੀ ਇਹ ਮਾਹੌਲ ਬਣ ਗਿਆ ਸੀ। ਚੰਨੀ ਨੇ ਨਹੀਂ ਦਿੱਤਾ, ਜਦੋਂ ਪੁਲਿਸ ਨੇ ਦਿੱਤਾ ਸੀ ਚੰਨੀ ਦੇ ਕਹਿਣ ਤੇ ਜਾਂ ਜਿਹਦੇ ਵੀ ਕਹਿਣ ਤੇ।
ਸਿਧਾਰਥ ਚੱਟੋਪਾਧਿਆਏ ਨੇ। ਉਦੋਂ ਇਹ ਗੱਲ ਬਣ ਗਈ ਸੀ ਵੀ ਹੁਣ ਮਜੀਠੀਏ ਨੂੰ ਗ੍ਰਿਫਤਾਰ ਕਰ ਲੈਣਾ ਹੈ, ਤੇ ਪਰਚੇ ਦਰਜ ਹੋਣ ਤੋਂ ਕੁਝ ਦਿਨਾਂ ਬਾਅਦ ਬਿਕਰਮ ਮਜੀਠੀਆ ਸੁਪਰੀਮ ਕੋਰਟ ਆਪ ਹੀ ਚਲਾ ਗਿਆ ਵੀ ਜੀ ਇਹ ਮੈਨੂੰ ਗ੍ਰਿਫਤਾਰ ਕਰਨਗੇ, ਇਹ ਚੋਣਾਂ ਤੋਂ ਪਹਿਲਾਂ ਮੇਰੇ ਤੇ ਰੰਜਿਸ਼ਨ, ਪੋਲੀਟੀਕਲ ਸਾਜ਼ਿਸ਼ਨ, ਪਰਚਾ ਹੈ। ਤੇ ਸੁਪਰੀਮ ਕੋਰਟ ਨੇ ਕਹਿਤਾ ਸੀ ਵੀ ਤੁਸੀਂ ਇਹਨੂੰ ਗ੍ਰਿਫਤਾਰ ਨਹੀਂ ਕਰਨਾ, ਪ੍ਰਚਾਰ ਕਰਨ ਦਿਓ, ਚੋਣਾਂ ਤੋਂ ਬਾਅਦ ਮਜੀਠੀਆ ਸਰੈਂਡਰ ਕਰੇ। ਸੋ ਚਰਨਜੀਤ ਚੰਨੀ ਨੂੰ ਤਾਂ ਵੇਲਾ ਹੀ ਨਹੀਂ ਮਿਲਿਆ ਕਿ ਉਹ ਮਜੀਠੀਆ ਨੂੰ ਗ੍ਰਿਫਤਾਰ ਕਰ ਲੇ। ਜੇ ਚੰਨੀ ਦੀ ਸਰਕਾਰ ਗ੍ਰਿਫਤਾਰ ਕਰਨਾ ਵੀ ਚਾਹੁੰਦੀ ਹੋਵੇ ਤੇ ਮਜੀਠੀਆ ਪਹਿਲਾਂ ਹੀ ਚਲਿਆ ਗਿਆ। ਉਂਝ ਚੰਨੀ ਦੀ ਸਰਕਾਰ ਨੇ ਬਸ ਪਰਚਾ ਹੀ ਦਰਜ ਕਰਨਾ ਸੀ। ਹੁਣ ਕਿਉਂਕਿ ਆ ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਸਵੇਰੇ ਕਹਿੰਦੇ 4 ਵਜੇ ਪਰਚਾ ਦਰਜ ਕੀਤਾ ਤੇ 10 ਵਜੇ ਨੂੰ ਘਰੇ ਵੀ ਪਹੁੰਚ ਗਏ ਸੀ। ਮਤਲਬ ਹਾਂ, ਇਹਨਾਂ ਦਾ ਉਦੇਸ਼ ਸੀ ਵੀ ਅਸੀਂ ਮਜੀਠੀਆ ਚੱਕ ਲਿਆਉਣਾ ਹੈ ਮੋਹਾਲੀ ਗੱਡੀ 'ਚ ਬਿਠਾ ਕੇ, ਪਰਚਾ ਦੇ ਕੇ।
4:40 ਤੇ।
ਇਹਦੇ ਪਿੱਛੇ ਹੁਣ ਸਾਬਤ ਕਰਨਾ ਪਊਗਾ ਵੀ ਮਜੀਠੀਏ ਤੇ ਜਿਹੜੀ ਇਲਜ਼ਾਮ ਲੱਗੇ ਨੇ ਵੀ ਰਿਟਰਨਾਂ 'ਚ ਪੈਸਾ ਅਲੱਗ ਹੈ, ਐਸੈਟ ਜ਼ਿਆਦਾ ਨੇ, ਇਹ ਹੁਣ ਸਾਬਤ ਕਰਨਾ ਪਊਗਾ ਕੋਰਟ ਕਚਹਿਰੀਆਂ 'ਚ। ਇਹ ਵੀ ਸਾਬਤ ਕਰਨਾ ਪਊਗਾ ਵੀ ਇਹ ਜਿਹੜਾ ਪੈਸਾ ਮਜੀਠੀਏ ਕੋਲੇ ਇਲਜ਼ਾਮ ਲਾਇਆ ਜਾ ਰਿਹਾ ਵੀ ਜ਼ਿਆਦਾ ਹੈ ਉਹਦੀ ਆਮਦਨ ਨਾਲੋਂ, ਵੀ ਉਹ ਡਰੱਗ ਮਨੀ ਹੈ, ਇਹ ਸਾਬਤ ਕਰਨਾ ਪਊਗਾ।
ਮਹੇਸ਼ ਇੰਦਰ ਗਰੇਵਾਲ ਹੋਣਾ ਨੇ ਇੱਕ ਬੜਾ ਵਧੀਆ ਨੁਕਤਾ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਉਹਨਾਂ ਨੇ ਕਿਹਾ ਵੀ ਜਦੋਂ ਤੱਕ ਇਹ ਸਾਬਤ ਹੀ ਨਹੀਂ ਹੁੰਦਾ ਡਰੱਗ ਮਨੀ ਹੈ, ਤੁਸੀਂ ਕਿੱਦਾਂ ਕਹਿ ਸਕਦੇ ਹੋ?
ਮਜੀਠੀਏ ਨੇ ਵੀ
ਜਾਂ ਮੈਨੂੰ ਲੱਗਦਾ ਕਿਸੇ ਅਖਬਾਰ ਨੇ ਛਾਪਿਆ, ਮੈਨੂੰ ਉਸ ਅਖਬਾਰ ਦਾ ਨਾਮ ਤੇ ਨਹੀਂ ਪਤਾ, ਪਰ ਉਹ ਇਹ ਗੱਲ ਤੇ ਇਤਰਾਜ਼ ਜਤਾ ਰਿਹਾ ਬਕਾਇਦਾ ਤੌਰ ਤੇ ਵੀ ਜਦੋਂ ਕਿਸੇ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ ਵੀ ਇਹ 540 ਕਰੋੜ ਜਿਹਦਾ ਜ਼ਿਕਰ ਹੈ ਇਹ ਡਰੱਗ ਮਨੀ ਹੈ, ਕਾਹਦਾ ਪੈਸਾ, ਵੀ ਤੁਸੀਂ ਕਿਉਂ ਕਹਿ ਰਹੇ ਹੋ? ਇਹ ਗੱਲ ਉਹਨਾਂ ਦੀ ਠੀਕ ਹੈ ਵੀ ਮਾਨਹਾਨੀ ਅਗਲੇ ਦੀ।
ਨਹੀਂ, ਇਹ ਤਾਂ ਹੁਣ ਸਾਬਤ ਕਰਨਾ ਪਊਗਾ ਨਾ ਜਿਹੜੇ ਵੀ ਕਹਿੰਦੇ ਆ ਉਹ।
ਹਾਂ ਬਿਲਕੁਲ।
ਪਰ ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਇਹ ਆਪਸ 'ਚ ਜਦੋਂ ਸਿਆਸੀ ਤੌਰ ਤੇ ਰੰਜਿਸ਼ ਪੈਦਾ ਹੁੰਦੀ ਹੈ, ਦੇਖੋ ਮਜੀਠੀਏ ਨੇ ਕੇਜਰੀਵਾਲ ਤੋਂ ਵੀ ਸੌਰੀ ਫੀਲ ਕਰਾਤੀ ਸੀ, ਕੇਜਰੀਵਾਲ ਸਾਹਿਬ ਨੇ ਵੀ ਅਦਾਲਤ 'ਚ ਸੌਰੀ ਫੀਲ ਕੀਤੀ ਸੀ ਨਾ, ਤਾਂ ਹੀ ਕੇਜਰੀਵਾਲ ਸਾਹਿਬ ਵੀ ਬਿਕਰਮ ਮਜੀਠੀਏ ਦਾ ਨਾਂ ਲੈ ਕੇ ਇਲਜ਼ਾਮ ਨਹੀਂ ਲਾਉਂਦੇ। ਇਹ ਜਿਹੜੀ ਸਿਆਸਤ ਹੈ ਨਾ, ਇਹਦੇ 'ਚ ਆਪਸੀ ਦੁਸ਼ਮਣੀਆਂ ਵੀ ਹੈ, ਇਹਦੇ 'ਚ ਮੌਕੇ ਵੀ ਹੈ। ਇਹ ਹੈ ਵੀ ਮਜੀਠੀਆ ਵੀ ਬਹੁਤ ਤੱਤਾ ਚੱਲਦਾ ਸੀ, ਆਪਾਂ ਕਹਿ ਦਈਏ ਵੀ ਮਜੀਠੀਆ ਬਹੁਤ ਜ਼ਿਆਦਾ ਮਾਸੂਮ ਸੀ, ਇਹ ਨਹੀਂ, ਮਜੀਠੀਆ ਵੀ ਤੱਤਾ ਲੀਡਰ ਹੈ, ਮਜੀਠੀਆ ਵੀ ਨਹੀਂ ਪ੍ਰਵਾਹ ਮੰਨਦਾ, ਉਹ ਤਾਂ ਆਪਾਂ ਦੇਖੀਆਂ ਹੀ ਆ ਉਹਦੀਆਂ ਪੋਸਟਾਂ ਸੋਸ਼ਲ ਮੀਡੀਆ ਦੀਆਂ। ਪਰ ਇਹ ਗੱਲ ਹੈ ਵੀ ਕੋਰਟ ਕਚਹਿਰੀ ਦੀ ਹੈ, ਇਹ ਹੁਣ ਕੋਰਟ 'ਚ ਵਿਜੀਲੈਂਸ ਬਿਊਰੋ ਨੂੰ ਸਾਬਤ ਕਰਨਾ ਪਊਗਾ, ਔਰ ਜੇ ਵਿਜੀਲੈਂਸ ਬਿਊਰੋ ਸਾਬਤ ਨਾ ਕਰ ਸਕਿਆ ਤੇ ਜੇ ਗੱਲ ਭਾਰਤ ਭੂਸ਼ਣ ਆਸ਼ੂ ਵਾਂਗ ਹੋ ਗਈ, ਸੁੰਦਰ ਸ਼ਾਮ ਅਰੋੜਾ ਵਾਂਗ ਹੋ ਗਈ, ਤੇ ਫੇਰ ਇਹ ਬੜਾ ਔਖਾ ਹੋ ਜਾਊਗਾ, ਕਿਉਂਕਿ ਹਜੇ 1 ਸਾਲ 8 ਮਹੀਨਾ ਪਿਆ ਅਗਲੀਆਂ ਚੋਣਾਂ ਨੂੰ। ਜੇ ਤਾਂ ਬਿਕਰਮ ਮਜੀਠੀਆ ਦਾ ਮਾਮਲਾ 27 ਦੀਆਂ ਚੋਣਾਂ ਤੋਂ ਪਹਿਲਾਂ ਨਿਬੜ ਗਿਆ ਇੱਕ ਪਾਸੇ ਲੱਗ ਗਿਆ ਤੇ ਕਿਹੜੇ ਪਾਸੇ ਲੱਗਦਾ ਹੈ? ਸਰਕਾਰ ਵਾਲੇ ਪਾਸੇ ਲੱਗਦਾ ਹੈ ਜਾਂ ਮਜੀਠੀਆ ਵਾਲੇ ਪਾਸੇ ਲੱਗਦਾ? ਮਤਲਬ ਮਜੀਠੀਆ ਜਿੱਤਦਾ ਜਾਂ ਹਾਰਦਾ, ਉਹਦੇ ਤੇ ਵੀ ਹੁਣ ਬਹੁਤ ਕੁਝ ਨਿਰਭਰ ਕਰਦਾ ਹੈ ਸੰਦੀਪ ਜੀ। ਪਰ ਇਹ ਮਾਮਲਾ ਬਹੁਤ ਵੱਡਾ ਹੋ ਗਿਆ ਔਰ ਅਖੀਰ 'ਚ ਮੈਨੂੰ ਇਹ ਲੱਗਦਾ ਹੈ ਕਿ akali dal ਨੇ ਵੀ ਇਲਜ਼ਾਮ ਲਾਤੇ, ਸਰਕਾਰ ਵਾਲੇ ਵੀ ਇਲਜ਼ਾਮ ਲਾ ਰਹੇ ਨੇ। ਇਹ ਵਾਰ ਪਲਟਵਾਰ ਦੀ ਸਿਆਸਤ ਹੈ ਜਿਹੜੀ, ਇਹ ਹਜੇ ਅੱਗੇ ਚੱਲੂ। 7 ਦਿਨ ਦਾ ਰਿਮਾਂਡ ਹੈ। ਹੁਣ ਇਹਨਾਂ 7 ਦਿਨਾਂ ਦੇ ਵਿੱਚ ਕੀ ਕੁਝ ਬਰਾਮਦ ਕੀਤਾ ਜਾਂਦਾ ਹੈ ਬਿਕਰਮ ਮਜੀਠੀਏ ਤੋਂ? ਇਹਨਾਂ 7 ਦਿਨਾਂ ਦੇ ਵਿੱਚ ਕੋਈ ਠੋਸ ਸਬੂਤ ਵਿਜੀਲੈਂਸ ਬਿਊਰੋ ਲੱਭ ਸਕੂਗਾ? ਇਹ ਵੀ ਹੋ ਸਕਦਾ ਮਜੀਠੀਏ ਨੂੰ ਕਿਤੇ ਕੁਝ ਨਾਲ ਲੈ ਕੇ ਜਾਣ ਵੀ ਮਜੀਠੀਏ ਨੂੰ ਅਸੀਂ ਲੈ ਕੇ ਗਏ ਹਾਂ ਜੀ, ਕੁਝ ਬਰਾਮਦ ਕਰਾਉਣਾ ਹੈ। ਇਹ ਦੇਖੋ ਹੁਣ ਇਹ ਵਿਜੀਲੈਂਸ ਬਿਊਰੋ ਕੀ ਕਰਦਾ ਹੈ, ਕੁਝ ਬਰਾਮਦ ਕਰਾ ਸਕਦੇ ਆ ਜਾਂ ਨਹੀਂ ਕਰਾ ਸਕਦੇ।
ਜੀ।
ਇਹ ਅਗਲੇ ਇੱਕ ਵਾਰੀ ਤਾਂ ਰਿਮਾਂਡ ਮਿਲ ਗਈ 7 ਦਿਨ ਦੀ, ਹੁਣ ਅਗਲਾ ਰਿਮਾਂਡ ਇਸ ਗੱਲ ਤੇ ਨਿਰਭਰ ਕਰੂਗਾ ਕਿ ਵਿਜੀਲੈਂਸ ਬਿਊਰੋ ਕਿੱਥੇ ਖੜੀ ਹੈ ਇਸ ਕੇਸ 'ਚ।
ਜੀ ਡੱਲਾ ਸਾਹਿਬ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਵਿਜੀਲੈਂਸ ਬਿਊਰੋ ਕੋਈ ਰਿਕਵਰੀ ਕਰਦਾ ਜਾਂ ਜਦੋਂ ਇਹ ਆਪਸ ਦੇ ਵਿੱਚ ਵਕੀਲ ਜਿਹੜੇ ਆ ਇਹ ਤਰਕ ਵਿਤਰਕ ਹੁੰਦੇ ਆ ਤੇ ਕੀ ਨਤੀਜਾ ਨਿਕਲਦਾ। ਪਰ ਲੈ ਦੇ ਕੇ ਗੱਲ ਉਹੀ ਆ ਵੀ ਵਿਜੀਲੈਂਸ ਬਿਊਰੋ ਨੇ ਪਰਚਾ ਤੇ ਦੇ ਦਿੱਤਾ ਤੇ ਦੇਖਣਾ ਪਏਗਾ ਵੀ ਵਿਜੀਲੈਂਸ ਬਿਊਰੋ ਇੱਥੇ ਕਿੰਨੀ ਹੋਰ ਪੈਰਵਾਈ ਕਰਦਾ, ਕੁਝ ਲੱਭ ਕੇ ਲਿਆਉਂਦੇ ਆ ਜਾਂ ਮਹਿਜ਼ ਜਿੱਦਾਂ ਤੁਸੀਂ ਦੱਸਿਆ ਵੀ ਇਤਿਹਾਸ ਦੇ ਵਿੱਚ ਜਿੱਦਾਂ ਕਲੀਨ ਚਿੱਟਾਂ ਮਿਲਦੀਆਂ ਰਹੀਆਂ ਤੇ ਉਦਾਂ ਹੀ ਹੋਊਗਾ। ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।